ਕੀ ਤੁਸੀਂ ਕਦੇ ਸੋਚਿਆ ਇਹ ਜੋ ਤੁਹਾਡੇ ਉੱਪਰ ਬ੍ਰਹਿਮੰਡ ਚੱਲ ਰਿਹਾ ਜਾਂ ਤੁਹਾਡੇ ਉੱਪਰ ਜੋ ਅਨੰਤ ਸ਼ਕਤੀ ਚੱਲ ਰਹੀ ਹੈ, ਕਿ ਉਹ ਤੁਹਾਡੇ ਲਈ ਕੰਮ ਕਰਦੀ ਵੀ ਹੈ ਜਾਂ ਨਹੀਂ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸ ਮੁੱਦੇ ਤੇ ਗੱਲ ਕਰਾਂਗੇ ਕਿ ਜੋ ਤੁਸੀਂ ਸੋਚਦੇ ਹੋ ਆਪਣੇ ਬਾਰੇ ਜਾਂ ਹੋਰਾਂ ਬਾਰੇ, ਉਹ ਕੰਮ ਕਰਦਾ ਵੀ ਹੈ ਜਾਂ ਬਸ ਫਾਲਤੂ ਦੀਆਂ ਗੱਲਾਂ, ਕਿ ਉੱਪਰ ਕੋਈ ਹੈਗਾ ਸਾਡੀ ਸੁਣਨ ਵਾਲਾ। ਕਿਉਂਕਿ ਜੇ ਮੈਂ ਤੁਹਾਨੂੰ ਹੁਣ ਇਸ ਗੱਲ ਤੇ ਯਕੀਨ ਦਿਵਾ ਵੀ ਦੇਵਾਂ ਕਿ ਉੱਪਰ ਕੋਈ ਹੈ ਤੁਹਾਡੀ ਸੁਣਨ ਵਾਲਾ ਜੋ ਤੁਹਾਡੀ ਇੱਛਾ ਸ਼ਕਤੀ ਅਨੁਸਾਰ ਕੰਮ ਕਰਦਾ, ਜਾਂ ਕਹਿ ਲਓ ਤੁਹਾਡੀ ਹਰ ਗੱਲ ਸੁਣਦਾ, ਇਸ ਗੱਲ ਤੇ ਜੇਕਰ ਤੁਸੀਂ ਪੰਜ ਦਸ ਮਿੰਟ ਯਕੀਨ ਕਰ ਵੀ ਲਿਆ ਤਾਂ ਉਸ ਤੋਂ ਬਾਅਦ ਕੀ ਹੋ? ਉਸ ਤੋਂ ਬਾਅਦ ਫਿਰ ਤੁਹਾਡਾ ਉਹੀ ਨਕਾਰਾਤਮਕ ਊਰਜਾ ਵਾਲਾ ਰਵੱਈਆ ਤੁਹਾਡੇ ਲਈ ਇਖਤਿਆਰ ਹੋ ਜਾਵੇਗਾ ਤੇ ਉਹੀ ਨਕਾਰਾਤਮਕ ਊਰਜਾ ਤੁਹਾਡੇ ਉੱਪਰ ਹਾਵੀ ਹੋ ਜਾਵੇਗੀ ਕਿ ਮੇਰੇ ਨਾਲ ਤਾਂ ਕੁਝ ਚੰਗਾ ਹੁੰਦਾ ਹੀ ਨਹੀਂ, ਮੇਰੇ ਨਾਲ ਤਾਂ ਹਰ ਵਕਤ ਮਾੜਾ ਹੀ ਹੁੰਦਾ, ਮੇਰੀ ਕਿਸਮਤ ਹੀ ਮਾੜੀ ਏ ਜਾਂ ਮੇਰੀ ਕਿਸਮਤ ਪਤਾ ਨਹੀਂ ਕਦੋਂ ਜਾਗੇਗੀ। ਇੱਕ ਗੱਲ ਦੇਖੋ ਕਿ ਤੁਸੀਂ ਸੋਚ ਕੀ ਰਹੇ ਹੋ, ਆਪਣੇ ਆਪ ਨੂੰ ਸਵਾਲ ਕਰਕੇ ਦੇਖੋ ਕਿ ਤੁਸੀਂ ਆਪਣੇ ਬਾਰੇ ਕੀ ਸੋਚ ਰਹੇ ਹੋ। ਜੇਕਰ ਤੁਸੀਂ ਇਹ ਕਹਿੰਦੇ ਹੋ ਕਿ ਮੇਰੀ ਕਿਸਮਤ ਹੀ ਮਾੜੀ ਏ, ਤਾਂ ਉਸ ਕਿਸਮਤ ਨੂੰ ਤੁਸੀਂ ਖੁਦ ਆਪਣੇ ਲਈ ਮਾੜਾ ਬਣਾ ਰਹੇ ਹੋ, ਨਾ ਕੋਈ ਦੂਸਰਾ ਜਾਂ ਤੀਸਰਾ ਬੰਦਾ ਤੁਹਾਡੇ ਲਈ ਮਾੜਾ ਬਣਾ ਰਿਹਾ। ਹਾਂ, ਮੈਂ ਇਹ ਕਹਿੰਦਾ ਕਿ ਤੁਹਾਡੇ ਉੱਪਰ ਜੋ ਇੱਕ ਅਨੰਤ ਸ਼ਕਤੀ ਹੈ ਉਹ ਤੁਹਾਡੇ ਲਈ ਕੰਮ ਕਰਦੀ ਹੈ। ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਪੰਜਾਬੀ ਬੋਲਦੇ ਹੋ, ਹਿੰਦੀ ਬੋਲਦੇ ਹੋ ਜਾਂ ਇੰਗਲਿਸ਼ ਬੋਲਦੇ ਹੋ, ਉਸ ਦਾ ਕੰਮ ਤੁਹਾਡੀ ਭਾਸ਼ਾ ਉੱਪਰ ਨਹੀਂ ਹੈ। ਜੋ ਤੁਹਾਡੀ ਸੋਚ ਦੀ ਫ੍ਰੀਕੁਐਂਸੀ ਹੈ ਉਸ ਨੂੰ ਅਮਲ ਦੇ ਵਿੱਚ ਲੈ ਕੇ ਆਉਂਦੀ ਹੈ, ਫਿਰ ਚਾਹੇ ਉਹ ਮਾੜੀ ਹੈ ਜਾਂ ਚੰਗੀ, ਕੋਈ ਫਰਕ ਨਹੀਂ ਪੈਂਦਾ। ਹੁਣ ਜੇ ਮੈਂ ਇੱਥੇ ਥੋੜ੍ਹਾ ਜਿਹਾ ਤੁਹਾਨੂੰ ਕਲੀਅਰ ਕਰਾਂ ਕਿ ਆਪਾਂ ਛੋਟੇ ਹੁੰਦਿਆਂ ਨੇ ਇੱਕ ਕਹਾਣੀ ਸੁਣੀ ਸੀ, ਇੱਕ ਅਲਾਦੀਨ ਤੇ ਜਿੰਨ ਦੀ। ਅਲਾਦੀਨ ਨੂੰ ਇੱਕ ਚਿਰਾਗ ਮਿਲ ਜਾਂਦਾ, ਜਿਸ ਨੂੰ ਜਦੋਂ ਉਹ ਰਗੜਦਾ ਤਾਂ ਉਸ ਦੇ ਵਿੱਚ ਇੱਕ ਜਿੰਨ ਪ੍ਰਗਟ ਹੁੰਦਾ ਤੇ ਜਿੰਨ ਚਿਰਾਗ ਦੇ ਵਿੱਚੋਂ ਬਾਹਰ ਨਿਕਲਣ ਸਾਰ ਇਹੋ ਕਹਿੰਦਾ ਕਿ ਜੋ ਤੁਹਾਡੀ ਇੱਛਾ ਹੈਗੀ ਉਸ ਨੂੰ ਪੂਰਾ ਕਰਨਾ ਮੇਰਾ ਫਰਜ਼ ਹੈ। ਹੁਣ ਇੱਥੇ ਤੁਹਾਨੂੰ ਇਹ ਵੀ ਚੰਗੀ ਤਰ੍ਹਾਂ ਯਾਦ ਹੋਵੇਗਾ ਕਿ ਜੋ ਜਿੰਨ ਸੀ ਉਸ ਦੀਆਂ ਤਿੰਨ ਇੱਛਾਵਾਂ ਸੀ, ਭਾਵ ਕਿ ਜੋ ਅਲਾਦੀਨ ਸੀ ਉਹ ਸਿਰਫ ਆਪਣੇ ਤਿੰਨ ਹੀ ਇੱਛਾਵਾਂ ਪੂਰੀਆਂ ਕਰਵਾ ਸਕਦਾ ਸੀ ਜਿੰਨ ਕੋਲੋਂ, ਨਾ ਉਸ ਤੋਂ ਵੱਧ ਤੇ ਨਾ ਹੀ ਉਸ ਤੋਂ ਘੱਟ। ਹੁਣ ਇਹੋ ਕਹਾਣੀ ਤੁਸੀਂ ਆਪਣੇ ਆਪ ਤੇ ਲੈ ਕੇ ਆਓ। ਜੋ ਬ੍ਰਹਿਮੰਡ ਹੈ ਜਾਂ ਤੁਹਾਡੀ ਪਰਮ ਸ਼ਕਤੀ ਹੈ ਉਹ ਤੁਹਾਡੇ ਲਈ ਅਲਾਦੀਨ ਦਾ ਇੱਕ ਚਿਰਾਗ ਹੈ, ਪਰ ਅਲਾਦੀਨ ਦੇ ਕੋਲ ਸਿਰਫ ਤਿੰਨ ਇੱਛਾਵਾਂ ਸੀ। ਜੋ ਤੁਹਾਡੀਆਂ ਇੱਛਾਵਾਂ ਨੇ ਉਸ ਦੇ ਵਿੱਚ ਕੋਈ ਗਿਣਤੀ ਮਿਣਤੀ ਨਹੀਂ ਹੈ। ਹੁਣ ਜੇ ਤੁਸੀਂ ਸੋਚਦੇ ਹੋ ਕਿ ਮੇਰੀ ਤਾਂ ਕਿਸਮਤ ਹੀ ਖਰਾਬ ਹੈ, ਤਾਂ ਉਸ ਪਰਮ ਸ਼ਕਤੀ ਨੇ ਕਹਿਣਾ ਕਿ ਤੁਹਾਡੀ ਇੱਛਾ ਪੂਰੀ ਹੋਈ। ਜੇ ਤੁਸੀਂ ਸੋਚਿਆ ਕਿ ਮੇਰੇ ਨਾਲ ਤਾਂ ਹਰ ਵਕਤ ਮਾੜਾ ਹੀ ਹੁੰਦਾ ਹੈ, ਮੇਰੇ ਨਾਲ ਤਾਂ ਚੰਗਾ ਕਦੇ ਹੋਇਆ ਹੀ ਨਹੀਂ, ਤਾਂ ਸ਼ਕਤੀ ਨੇ ਕਹਿਣਾ ਕਿ ਤੇਰੀ ਇੱਛਾ ਪੂਰੀ ਹੋਈ। ਤੁਸੀਂ ਜੋ ਸੋਚ ਦਾ ਨਜ਼ਰੀਆ ਆਪਣੇ ਲਈ ਬਣਾਓਗੇ, ਉਸੇ ਸ਼ਕਤੀ ਨੇ ਉਹ ਪੂਰਾ ਕਰਨਾ ਹੀ ਕਰਨਾ ਹੈ, ਬਿਨਾਂ ਕਿਸੇ ਸੋਚ ਦੇ ਫਿਲਟਰ ਲਾਏ। ਉਹਦਾ ਕੋਈ ਲੈਣਾ ਦੇਣਾ ਨਹੀਂ ਕਿ ਤੁਹਾਡੇ ਲਈ ਕੀ ਚੰਗਾ ਹੈ ਤੇ ਕੀ ਮਾੜਾ ਹੈ। ਉਹ ਚੰਗਾ ਮਾੜਾ ਤੁਸੀਂ ਆਪਣੇ ਲਈ ਖੁਦ ਤਿਆਰ ਕਰਨਾ। ਉਸ ਦੇ ਲਈ ਸਿਰਫ ਇੱਕ ਫ੍ਰੀਕੁਐਂਸੀ ਕੰਮ ਕਰਦੀ ਏ ਤੇ ਉਸ ਸੋਚ ਦਾ ਪ੍ਰਗਟਾਵਾ ਕੰਮ ਕਰਦਾ ਜੋ ਤੁਸੀਂ ਵਾਰ-ਵਾਰ ਸੋਚ ਕੇ ਤੇ ਵਾਰ-ਵਾਰ ਆਪਣੀ ਐਨਰਜੀ ਉਸ ਸੋਚ ਨੂੰ ਦਿੰਦੇ ਹੋ। ਤੁਹਾਨੂੰ ਸਿਰਫ ਆਪਣਾ ਨਜ਼ਰੀਆ ਸਹੀ ਕਰਨਾ ਪੈਣਾ। ਤੁਹਾਡਾ ਕੋਈ ਵੀ ਵਿਚਾਰ ਹੈ, ਉਸ ਦੀ ਜੋ ਫ੍ਰੀਕੁਐਂਸੀ ਹੈ ਉਹ ਹਮੇਸ਼ਾ ਕੰਮ ਕਰਦੀ ਹੀ ਕਰਦੀ ਹੈ ਤੁਹਾਡੇ ਲਈ, ਚਾਹੇ ਤੁਸੀਂ ਜਾਗਦੇ ਹੋ ਜਾਂ ਸੁੱਤੇ ਪਏ ਹੋ, ਚਾਹੇ ਤੁਸੀਂ ਕੰਮ ਕਰਦੇ ਹੋ ਜਾਂ ਨਹੀਂ ਕਰਦੇ ਹੋ, ਪਰ ਉਹ ਬ੍ਰਹਿਮੰਡ ਨੇ ਆਪਣੀ ਗਤੀ ਦੇ ਨਾਲ ਚੱਲਦੇ ਰਹਿਣਾ ਤੇ ਨਾ ਹੀ ਤੁਸੀਂ ਇਸ ਦੇ ਵਿੱਚ ਤੇਜ਼ੀ ਕਰ ਸਕਦੇ ਹੋ, ਨਾ ਹੀ ਇਸ ਨੂੰ ਹੌਲੀ ਕਰ ਸਕਦੇ ਹੋ, ਨਾ ਹੀ ਇਸ ਨੂੰ ਰੋਕ ਸਕਦੇ ਹੋ ਤੇ ਨਾ ਹੀ ਤੁਸੀਂ ਇਸ ਨੂੰ ਅੱਗੇ ਲੰਘਾ ਸਕਦੇ ਹੋ। ਉਸ ਨੇ ਆਪਣੀ ਨਿਰੰਤਰ ਗਤੀ ਦੇ ਨਾਲ ਚੱਲਦੇ ਰਹਿਣਾ। ਤੁਹਾਡਾ ਹਰ ਵਿਚਾਰ ਤੁਹਾਡੀ ਇੱਛਾ ਸ਼ਕਤੀ ਨਾਲ ਹੀ ਕੰਮ ਕਰਦਾ। ਤੁਸੀਂ ਕਿਸ ਵਿਚਾਰ ਨੂੰ ਕਿੰਨਾ ਵਾਰ-ਵਾਰ ਸੋਚਦੇ ਹੋ, ਉਹ ਉਨੀ ਹੀ ਜਲਦੀ ਨਾਲ ਵਾਪਰਦਾ।
ਹਰ ਇੱਕ ਵਿਚਾਰ ਇੱਕ ਗੇਂਦ ਦੀ ਤਰ੍ਹਾਂ ਹੁੰਦਾ ਹੈ। ਜਿੰਨੀ ਤੇਜ਼ੀ ਨਾਲ ਤੁਸੀਂ ਗੇਂਦ ਕੰਧ ਦੇ ਵਿੱਚ ਮਾਰਦੇ ਹੋ, ਉਨੀ ਹੀ ਤੇਜ਼ੀ ਨਾਲ ਗੇਂਦ ਤੁਹਾਡੇ ਵੱਲ ਵਾਪਸ ਆਵੇਗੀ। ਕੋਈ ਫਰਕ ਨਹੀਂ ਪੈਂਦਾ ਕਿ ਗੇਂਦ ਕਿਹੋ ਜਿਹੀ ਹੈ। ਤੁਹਾਡੇ ਵਿਚਾਰ, ਤੁਹਾਡੀ ਇੱਛਾ ਸ਼ਕਤੀ ਇੱਕ ਚੁੰਬਕ ਦੀ ਤਰ੍ਹਾਂ ਕੰਮ ਕਰਦੀ ਹੈ। ਜਿਸ ਸੋਚ ਦੇ ਵਿੱਚ ਜਿੰਨੀ ਜ਼ਿਆਦਾ ਖਿੱਚ ਹੋਵੇਗੀ, ਭਾਵ ਕਿ ਜਿੰਨਾ ਤੁਸੀਂ ਉਸ ਦਾ ਜ਼ਿਆਦਾ ਪ੍ਰਗਟਾਵਾ ਕਰੋਗੇ, ਉਹ ਉਨੀ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਲਦੀ ਵਾਪਰੇਗੀ। ਮੇਰੇ ਨਾਲ ਚੰਗਾ ਹੁੰਦਾ ਜਾਂ ਮਾੜਾ ਹੁੰਦਾ, ਉਹ ਮੇਰੇ ਪ੍ਰਗਟ ਕਰਨ ਦੇ ਨਜ਼ਰੀਏ ਤੇ ਨਿਰਭਰ ਹੈ। ਹੁਣ ਜੇ ਮੈਂ ਆਪਣੀ ਗੱਲ ਕਰਾਂ, ਮੇਰੇ ਨਾਲ ਹਮੇਸ਼ਾ ਮਾੜਾ ਹੋਇਆ ਤਾਂ ਮੈਂ ਅੱਜ ਤੱਕ ਉਸ ਦਾ ਕਦੇ ਪਿੱਟ ਸਿਆਪਾ ਨਹੀਂ ਕੀਤਾ, ਨਾ ਹੀ ਉਸ ਦੇ ਬਾਰੇ ਵਾਰ-ਵਾਰ ਸੋਚ ਕੇ ਉਸ ਨੂੰ ਆਪਣੀ ਐਨਰਜੀ ਦਿੱਤੀ ਹੈ। ਕਿਉਂਕਿ ਇੱਕ ਆਮ ਇਨਸਾਨ ਹੈ ਜੋ ਉਸਦੇ ਦਿਮਾਗ ਦੇ ਵਿੱਚ ਇੱਕ ਦਿਨ ਦੇ ਵਿੱਚ ਛੇ ਤੋਂ ਲੈ ਕੇ ਸੱਤ ਹਜ਼ਾਰ ਵਿਚਾਰ ਆਉਂਦੇ ਆ, ਜੋ ਤਸਵੀਰਾਂ ਬਣਦੀਆਂ, ਤੇ ਜਿਸ ਤਸਵੀਰ ਨੂੰ ਜ਼ਿਆਦਾ ਵਾਰ-ਵਾਰ ਸੋਚਿਆ ਜਾਂਦਾ ਹੈ, ਉਸ ਦੇ ਵੱਲ ਜ਼ਿਆਦਾ ਊਰਜਾ ਦਿੱਤੀ ਜਾਂਦੀ ਹੈ, ਉਸਨੇ ਜ਼ਿੰਦਗੀ ਦੇ ਵਿੱਚ ਵਾਪਰਨਾ ਹੀ ਵਾਪਰਨਾ ਹੁੰਦਾ। ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਵਾਪਰੇਗੀ ਹੀ ਵਾਪਰੇਗੀ। ਤੁਹਾਡਾ ਚੰਗਾ ਮਾੜਾ ਤੁਹਾਡੇ ਇਖਤਿਆਰ ਦੇ ਵਿੱਚ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਜਦੋਂ ਤੁਸੀਂ ਜਨਮ ਲਿਆ ਹੋਣਾ ਤੇ ਕਿਸੇ ਪਰਮ ਸ਼ਕਤੀ ਨਾਲ ਇਹ ਪਰਨੋਟ ਤੇ ਲਿਖ ਲਿਖਾ ਕੀਤਾ ਹੋਣਾ ਕਿ ਚੰਗਾ ਚੰਗਾ ਸਿਰਫ ਤੁਹਾਡੇ ਨਾਲ ਵਾਪਰੇ ਤੇ ਮਾੜਾ ਕਿਸੇ ਹੋਰ ਨਾਲ, ਇਹ ਕਦੇ ਨਹੀਂ ਹੋ ਸਕਦਾ। ਪਰ ਹਾਂ, ਤੁਸੀਂ ਆਪਣੀ ਸੋਚ ਦਾ ਨਜ਼ਰੀਆ ਸਹੀ ਰੱਖ ਕੇ, ਆਪਣੀ ਸੋਚ ਨੂੰ ਸਹੀ ਕਰਕੇ ਆਪਣੀ ਜ਼ਿੰਦਗੀ ਨੂੰ ਸਹੀ ਬਣਾ ਸਕਦੇ ਹੋ। ਜੇਕਰ ਜ਼ਿੰਦਗੀ ਦੇ ਵਿੱਚ ਕੁਝ ਹਾਸਲ ਕਰਨਾ ਹੈ ਤਾਂ ਉਸ ਦੀ ਕੀਮਤ ਦੇਣੀ ਪੈਣੀ ਹੈ। ਇਹ ਕੋਈ ਰਾਕੇਟ ਸਾਇੰਸ ਜਾਂ ਕੋਈ ਲੰਬੀ ਚੌੜੀ ਥਿਊਰੀ ਨਹੀਂ ਹੈ ਜੋ ਤੁਹਾਡੇ ਸਮਝ ਨਾ ਆਵੇ। ਜੋ ਤੁਸੀਂ ਅੱਜ ਬੀਜੋਗੇ ਉਹ ਤੁਹਾਨੂੰ ਕੱਲ੍ਹ ਨੂੰ ਵੱਢਣਾ ਹੀ ਪੈਣਾ। ਸੋ ਚੰਗਾ ਇਹ ਹੈ ਕਿ ਆਪਣੇ ਵਿਚਾਰਾਂ ਨੂੰ ਸਹੀ ਰੱਖੋ, ਆਪਣੇ ਵਿਚਾਰਾਂ ਨੂੰ ਮਜ਼ਬੂਤ ਬਣਾਓ ਤੇ ਜਿੰਨਾ ਜਲਦੀ ਹੋ ਸਕਦਾ ਹੈ ਆਪਣੇ ਵਿਚਾਰਾਂ ਨੂੰ ਜਿੰਮ ਦੇ ਵਿੱਚ ਭੇਜੋ। ਤੇ ਹਾਂ ਸੱਚ, ਜਿੰਮ ਦੇ ਵਿੱਚ ਭੇਜਣ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਸ਼ੁਕਰੀਆ।